ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਪ ਸਭ ਨੂੰ ਜੈ ਮਸੀਹ ਦੀ। ਇੱਕ ਵਾਰ ਫਿਰ ਤੋਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਤੁਹਾਡਾ ਸਵਾਗਤ ਹੈ। ਪਰਮੇਸ਼ਵਰ ਅੱਜ ਸਾਡੇ ਨਾਲ ਕੀ ਗੱਲ ਕਰਨਾ ਚਾਹੁੰਦਾ, ਆਈਏ ਅਸੀਂ ਵਚਨ ਚੋਂ ਦੇਖਦੇ ਹਾਂ। ਉਸ ਤੋਂ ਪਹਿਲਾਂ ਅਸੀਂ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ। ਆਪਣੇ ਅੱਖਾਂ ਨੂੰ ਬੰਦ ਕਰਾਂਗੇ ਔਰ ਅੱਖਾਂ ਆਪਣੇ ਸਿਰਾਂ ਨੂੰ ਝੁਕਾਵਾਂਗੇ। ਸਵਰਗੀ ਪਿਤਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਅੱਜ ਦੀ ਸਵੇਰ ਦੇ ਲਈ। ਖੁਦਾ ਬਾਪ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਵਰ, ਜੋ ਬੀਤੀ ਰਾਤ ਤੁਸੀਂ ਸੰਭਾਲ ਕੇ ਰੱਖਿਆ ਔਰ ਅੱਜ ਇੱਕ ਨਵਾਂ ਦਿਨ ਦਿੱਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੇ ਵਚਨ ਦੇ ਲਈ। ਮੇਰੇ ਸਾਮਰਥੀ ਪਰਮੇਸ਼ਵਰ, ਜੋ ਤੁਸੀਂ ਅੱਜ ਸਾਨੂੰ ਸਿਖਾਉਣ ਜਾ ਰਹੇ ਹੋ, ਮੇਰੇ ਸਾਮਰਥੀ ਪ੍ਰਭੂ ਪ੍ਰਭੂ ਅਸੀਂ ਸਿੱਖੀਏ ਔਰ ਅੱਗੇ ਪਿਤਾ ਪਰਮੇਸ਼ਵਰ ਸ਼ੇਅਰ ਕਰੀਏ ਤਾਂ ਕਿ ਹੋਰ ਵੀ ਲੋਕ ਇਸ ਵਚਨ ਨੂੰ ਸੁਣ ਕੇ ਬਲੈਸ ਹੋ ਜਾਣ। ਮੰਗਦੇ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ, ਆਮੀਨ। ਹਾਲੇਲੂਇਆ। ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਤੁਹਾਡਾ ਸਵਾਗਤ ਹੈ। ਆਈਏ ਅਸੀਂ ਇੱਕ ਵਚਨ ਪੜ੍ਹਾਂਗੇ। ਪ੍ਰੇਰਿਤੋਂ ਦੇ ਕੰਮ ਉਹਦਾ ਤਿੰਨ ਬਾਬ ਉਹਦੇ ਸਤਾਰਾਂ ਆਇਤ ਵਿੱਚ ਲਿਖਿਆ, "अब हे भाइयों, मैं जानता हूँ कि ये काम तुमने अज्ञानता में किया और वैसे ही तुम्हारे सरदारों ने भी। परंतु जिन बातों का को परमेश्वर ने सब भविष्यद्वक्ताओं के मुख से पहले ही बता दिया था कि उसका मसीह दुख उठाएगा, उन्हें उसने इस रीति से पूरा किया।" ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ ਕਿ ਉਹਨਾਂ ਨੇ ਅਗਿਆਨਤਾ ਦੇ ਨਾਲ ਉਹ ਪਾਪ ਕੀਤਾ। ਉਹਨਾਂ ਨੂੰ ਗਿਆਨ ਨਹੀਂ ਸੀਗਾ, ਸ਼ਾਇਦ ਉਹਨਾਂ ਨੇ ਨਹੀਂ ਪੜ੍ਹਿਆ ਹੋਣਾ ਕਿ ਪ੍ਰਭੂ ਯੀਸ਼ੂ ਮਸੀਹ ਦੁੱਖ ਉਠਾਏਗਾ ਔਰ ਪ੍ਰਭੂ ਯੀਸ਼ੂ ਮਸੀਹ ਕੋੜੇ ਖਾਏਗਾ, ਪ੍ਰਭੂ ਯੀਸ਼ੂ ਮਸੀਹ ਨੂੰ ਕਰੂਸ ਤੇ ਦਿੱਤਾ ਜਾਏਗਾ। ਪਤਰਸ ਇਹ ਗੱਲ ਲਿਖਦਾ, ਕਹਿੰਦਾ ਤੁਸੀਂ ਅਗਿਆਨਤਾ ਦੇ ਨਾਲ ਅਗਿਆਨਤਾ ਦੇ ਨਾਲ, ਮਤਲਬ ਕਿ ਤੁਹਾਨੂੰ ਕੋਈ ਸਮਝ ਨਹੀਂ ਸੀ, ਤੁਹਾਨੂੰ ਗਿਆਨ ਨਹੀਂ ਸੀਗਾ ਇੱਦਾਂ ਹੋਣਾ, ਪਰ ਉਹਦੇ ਬਾਰੇ ਪਹਿਲਾਂ ਹੀ ਲਿਖ ਦਿੱਤਾ ਸੀਗਾ। ਹਾਲੇਲੂਇਆ। ਪਰ ਅੱਜ ਸਾਡੇ ਮਸੀਹ ਕੀ ਕਰ ਰਹੇ ਆ? ਜਿਹੜੇ ਜਿਹੜੇ ਲੋਕ ਆਪਣੇ ਆਪ ਨੂੰ ਮਸੀਹ ਕਹਿੰਦੇ ਆ, ਜਿਹੜੇ ਕਹਿੰਦੇ ਕਿ ਅਸੀਂ ਫੋਲੋਅਰ ਹਾਂ ਯਿਸੂ ਮਸੀਹ ਦੇ, ਅਸੀਂ ਯਿਸੂ ਮਸੀਹ ਨੂੰ ਮੰਨਦੇ ਹਾਂ, ਅੱਜ ਉਹ ਲੋਕ ਕੀ ਕਰਦੇ ਆ? ਜਿਹੜੇ ਵਰਸ਼ਿਪ ਕਰਨ ਵਾਲੇ, ਆਰਾਧਨਾ ਕਰਨ ਵਾਲੇ, ਉਹ ਸੇਮ ਟਾਈਮ ਸੰਡੇ ਆਰਾਧਨਾ ਕਰਦੇ ਆ, ਪੁਲਪਟ ਤੇ ਖੜ੍ਹੇ ਹੋ ਕੇ ਵਚਨ ਸ਼ੇਅਰ ਕਰਦੇ ਆ, ਔਰ ਉਸੇ ਹੀ ਹਫਤੇ ਅਗਰ ਉਹਨਾਂ ਨੂੰ ਇਨਵਾਈਟ ਕੀਤਾ ਜਾਂਦਾ ਕਿਤੇ ਜਾਣ ਵਾਸਤੇ, ਤਾਂ ਜਲਦ ਉਹ ਪੇ ਕਰਕੇ ਉਸ ਜਗ੍ਹਾ 'ਤੇ ਡਾਂਸ ਕਰਨ ਜਾਂਦੇ। ਕਿੱਦਾਂ ਦੇ ਮਸੀਹ ਆ ਤੁਸੀਂ? ਤੁਸੀਂ ਫੈਸਲਾ ਕਰਨਾ। ਉਹਨਾਂ ਨੂੰ ਅਗਿਆਨਤਾ ਨਹੀਂ ਸੀ, ਪਰ ਤੁਹਾਨੂੰ ਗਿਆਨ ਹੈ। ਤੁਹਾਨੂੰ ਯੀਸ਼ੂ ਮਸੀਹ ਨੇ ਚੁਣਿਆ, ਤੁਸੀਂ ਬਪਤਿਸਮਾ ਲਏ ਹੋਏ ਲੋਕ ਹੈ, ਤੁਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਗ੍ਰਹਿਣ ਕੀਤਾ ਹੋਇਆ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਕਿ ਤੁਸੀਂ ਮੇਰਾ ਪਵਿੱਤਰ ਆਤਮਾ ਦਾ ਮੰਦਰ ਹੋ। ਅਸੀਂ ਉਹਦੀ ਬੋਡੀ ਜਿਹੜੀ ਆ, ਉਹ ਪਵਿੱਤਰ ਆਤਮਾ ਦਾ ਮੰਦਰ ਹੈ। ਪ੍ਰਭੂ ਯੀਸ਼ੂ ਮਸੀਹ ਨੇ ਪੰਜ ਦਿਨ ਦੇ ਵਿੱਚ ਸਾਰੀ ਦੁਨੀਆ ਬਣਾਈ, ਛੇਵੇਂ ਦਿਨ ਪ੍ਰਭੂ ਯੀਸ਼ੂ ਮਸੀਹ ਨੇ ਆਪਣਾ ਘਰ ਬਣਾਇਆ। ਪ੍ਰਭੂ ਯੀਸ਼ੂ ਮਸੀਹ ਨੇ ਇਨਸਾਨ ਨੂੰ ਬਣਾਇਆ ਤਾਂ ਕਿ ਉਹਦੇ ਵਿੱਚ ਰਹਿ ਸਕੇ। ਅੱਜ ਅਸੀਂ ਕਿਹਨੂੰ ਰੱਖਿਆ ਹੋਇਆ? ਬਾਈਬਲ ਦੇ ਵਿੱਚ ਲਿਖਿਆ ਕਿ ਅਸੀਂ ਉਹਦਾ ਮੰਦਰ ਹਾਂ। ਇਸ ਮੰਦਰ ਦੇ ਅੰਦਰ ਇੱਕ ਹੀ ਚੀਜ਼ ਰਹਿ ਸਕਦੀ ਹੈ, ਜਾਂ ਪ੍ਰਭੂ ਯੀਸ਼ੂ ਮਸੀਹ ਜਾਂ ਸੰਸਾਰ, ਪਰ ਅਸੀਂ ਸੰਸਾਰ ਨੂੰ ਰੱਖਿਆ ਹੋਇਆ।
ਆਈਏ ਇਹਨਾਂ ਚੀਜ਼ਾਂ 'ਚੋਂ ਅਸੀਂ ਬਾਹਰ ਨਿਕਲੀਏ ਤਾਂ ਕਿ ਪਰਮੇਸ਼ਵਰ ਸਾਡੇ 'ਤੇ ਕਿਰਪਾ ਕਰੇ, ਅਨੁਗ੍ਰਹਿ ਕਰੇ। ਕਿਉਂਕਿ ਜਦੋਂ ਉਹਦੀ ਤਿੰਨ ਦੀ ਉੱਨੀ ਦੇ ਵਿੱਚ ਲਿਖਦੇ ਹਾਂ, ਇਸ ਲਈ ਕਿ ਮਨ ਫਿਰਾਓ ਔਰ ਲੌਟ ਆਓ ਕਿ ਤੁਹਾਰੇ ਪਾਪ ਮਿਟਾਏ ਜਾਣ ਔਰ ਪਰਮੇਸ਼ਵਰ ਦੀ ਹਜ਼ੂਰੀ ਤੋਂ ਸੁੱਖ ਦੇ ਦਿਨ। ਹਾਲੇਲੂਇਆ। ਪੰਜਾਬੀ ਦੇ ਵਿੱਚ ਲਿਖਿਆ, ਇਸ ਲਈ ਤੌਬਾ ਕਰੋ ਅਤੇ ਮੁੜੋ ਕਿ ਤੁਹਾਡੇ ਪਾਪ ਮਿਟਾਏ ਜਾਣ ਤਾਂ ਜੋ ਪ੍ਰਭੂ ਦੇ ਹਜ਼ੂਰੋਂ ਸੁੱਖ ਦੇ ਦਿਨ ਆਉਣ। ਸੁੱਖ ਦੇ ਦਿਨ ਸਿਰਫ ਪਰਮੇਸ਼ਵਰ ਦੇ ਹੀ ਵੱਲੋਂ ਆ ਸਕਦੇ ਆ, ਹੋਰ ਕਿਸੇ ਵੱਲੋਂ ਸੁੱਖ ਦੇ ਦਿਨ ਨਹੀਂ ਆ ਸਕਦੇ। ਇਸ ਲਈ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਸਾਡੇ ਮਸੀਹਾਂ ਤੋਂ ਬਪਤਿਸਮਾ ਲੈਣ ਤੋਂ ਬਾਅਦ। ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਪੂਰੇ ਪੂਰੀ ਤਰੀਕੇ ਦੇ ਨਾਲ ਜਿਹੜਾ ਅਸੀਂ ਬਦਲ ਚੁੱਕੇ ਹਾਂ, ਪਰ ਕੋਸ਼ਿਸ਼ ਕਰ ਸਕਦੇ ਹਾਂ। ਅਸੀਂ ਮਨਾ ਕਰ ਸਕਦੇ ਸੰਸਾਰ ਨੂੰ। ਅਸੀਂ ਕਹਿ ਸਕਦੇ ਕਿ ਸਾਡੇ ਸਾਡੇ ਅਸੂਲਾਂ ਦੇ ਖਿਲਾਫ ਨਹੀਂ, ਪਰਮੇਸ਼ਵਰ ਨੇ ਜੋ ਸਾਨੂੰ ਜੋ ਸਾਨੂੰ ਹੁਕਮ ਦਿੱਤੇ ਆ ਉਹਦੇ ਖਿਲਾਫ ਆ, ਅਸੀਂ ਇਹ ਕੰਮ ਨਹੀਂ ਕਰ ਸਕਦੇ। ਅਸੀਂ ਪਰਮੇਸ਼ਵਰ ਨੂੰ ਆਪਣੀ ਜ਼ਿੰਦਗੀ ਤੋਂ ਜ਼ਾਹਰ ਕਰਨਾ ਕਿ ਜਿਨ੍ਹਾਂ ਲੋਕਾਂ ਦੇ ਸਾਹਮਣੇ ਤੁਸੀਂ ਉਹ ਕੀਤਾ, ਭੰਗੜਾ ਪਾਇਆ ਜਾਂ ਡਾਂਸ ਕੀਤਾ, ਜਾਂ ਜਿਨ੍ਹਾਂ ਦੇ ਸਾਹਮਣੇ ਤੁਸੀਂ ਗਲਤ ਬੋਲੇ ਜਾਂ ਗਾਲਾਂ ਕੱਢੀਆਂ ਜਾਂ ਚੁਗਲੀਆਂ ਕੀਤੀਆਂ ਜਾਂ ਬਹੁਤ ਸਾਰੇ ਇੱਦਾਂ ਦੇ ਕੰਮ ਕੀਤੇ, ਕਿ ਉਹ ਲੋਕ ਤੁਹਾਨੂੰ ਦੇਖ ਕੇ ਮਸੀਹ ਵਿੱਚ ਆਉਣਗੇ? ਕਦੀ ਨਹੀਂ, ਕਿਉਂਕਿ ਉਹਨਾਂ ਨੂੰ ਤੁਹਾਡੇ ਕਰੈਕਟਰ ਦਾ ਪਤਾ। ਉਹ ਇਹ ਲੋਕ ਉਹ ਇਹ ਸੋਚਣਗੇ ਕਿ ਇਹਨਾਂ ਦਾ ਸ਼ਾਇਦ ਮਸੀਹ ਵੀ ਇੱਦਾਂ ਦਾ ਹੀ ਹੈ। ਅਸੀਂ ਅੰਨੇ ਜਾਤਿਆਂ ਨੂੰ ਦੇਖਦੇ ਹਾਂ, ਉਹ ਗਾਲਾਂ ਕੱਢਦੇ ਆ, ਉਹ ਮੂਵੀ ਦੇਖਦੇ ਆ, ਗੰਦੀਆਂ ਗੰਦੀਆਂ ਮੂਵੀ ਦੇਖਦੇ ਆ, ਭੰਗੜੇ ਪਾਉਂਦੇ ਆ, ਨੱਚਦੇ ਆ, ਡੀਜਿਆਂ 'ਤੇ ਜਾਂਦੇ ਆ, ਬਹੁਤ ਸਾਰੇ ਕੰਮ ਇੱਦਾਂ ਦੇ ਕਰਦੇ ਆ। ਪਰ ਮਸੀਹਾਂ ਦੇ ਲਈ ਇਹ ਸਾਰੇ ਕੰਮ ਜਿਹੜੇ ਆ ਲਾਭ ਦੇ ਨਹੀਂ, ਹਾਨੀ ਦੇ ਆ। ਹਾਲੇਲੂਇਆ। ਪੌਲੁਸ ਲਿਖਦਾ, ਕਹਿੰਦਾ ਜਿਹੜੇ ਮੇਰੇ ਲਾਭ ਦੇ ਲਾਭ ਦੀਆਂ ਚੀਜ਼ਾਂ ਸੀ ਉਹਨੂੰ ਮੈਂ ਹਾਨੀ ਸਮਝਿਆ, ਉਹਨੂੰ ਮੈਂ ਕੂੜਾ ਕੰਕਟ ਸਮਝਿਆ। ਹਾਲੇਲੂਇਆ। ਅੱਜ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ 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 ਸਾਨੂੰ ਮਸੀਹਾਂ ਨੂੰ ਖਿਲਾਫ ਮਸੀਹਾਂ ਦੇ ਖਿਲਾਫ ਜਿਹੜੀਆਂ ਕਰਨ ਦੇ ਹੁੰਦੀਆਂ। ਹਾਲੇਲੂਇਆ। ਯਾਨੀ ਕਿ ਅਸੀਂ ਲੋਕ ਜਿਹੜੇ ਆ ਪਰਮੇਸ਼ਵਰ ਦੀ ਬੁਲਾਏ ਹੋਏ ਹਾਂ, ਅਸੀਂ ਪਰਮੇਸ਼ਵਰ ਦੇ ਚੁਣੇ ਗਏ ਹਾਂ, ਅਸੀਂ ਪਰਮੇਸ਼ਵਰ ਦੇ ਲਈ ਸਿਰਜੇ ਗਏ ਹਾਂ ਤਾਂ ਕਿ ਪ੍ਰਭੂ ਯੀਸ਼ੂ ਮਸੀਹ ਸਾਡੇ ਅੰਦਰ ਦੀ ਦਿਖਾਈ ਦੇਵੇ। ਹਾਲੇਲੂਇਆ। ਇੱਥੇ ਲਿਖਿਆ ਜਦੋਂ ਆਪਾਂ ਚਾ ਤਿੰਨ ਦੀ ਚਾਰ ਦੀ ਬਾਰਾਂ ਪੜ੍ਹਦੇ ਹਾਂ, ਉੱਥੇ ਲਿਖਿਆ ਕਿਸੇ ਦੂਸਰੇ ਕੇ ਦੁਆਰਾ, ਇਸੇ ਰਸੂਲਾਂ ਦੇ ਕਿਤਾਬ ਉਹਦੀ ਚਾਰ ਦੀ ਬਾਰਾਂ ਵਿੱਚ ਲਿਖਿਆ, किसी दूसरे ਦੇ ਦੁਆਰਾ उद्धार नहीं, क्योंकि स्वर्ग ਦੇ नीचे मनुष्यों में और कोई दूसरा नाम नहीं दिया गया जिसके द्वारा हम उद्धार पाएं। ਪ੍ਰਭੂ ਯੀਸ਼ੂ ਮਸੀਹ ਤੋਂ ਬਿਨਾਂ ਹੋਰ ਕੋਈ ਉਧਾਰ ਨਹੀਂ ਕਰ ਸਕਦਾ। ਪ੍ਰਭੂ ਯੀਸ਼ੂ ਮਸੀਹ ਤੋਂ ਬਿਨਾਂ ਹੋਰ ਕੋਈ ਤੁਹਾਨੂੰ ਪ੍ਰੋਸਪਰ ਨਹੀਂ ਕਰ ਸਕਦਾ। ਪ੍ਰਭੂ ਯੀਸ਼ੂ ਮਸੀਹ ਤੋਂ ਬਿਨਾਂ ਹੋਰ ਕੋਈ ਤੁਹਾਨੂੰ ਉੱਚਾ ਨਹੀਂ ਕਰ ਸਕਦਾ। ਚਾਹੇ ਐਡੀ ਚੋਟੀ ਦਾ ਜ਼ੋਰ ਲਾ ਲਓ ਤੁਸੀਂ, ਚਾਹੇ ਤੁਸੀਂ ਸੋਚ ਲਓ ਕਿ ਸਾਡਾ ਪ੍ਰਮੋਸ਼ਨ ਹੋ ਰਿਹਾ, ਤੁਸੀਂ ਸੋਚ ਲਓ ਕਿ ਅਸੀਂ ਇਹ ਕੰਮ ਕਰਾਂਗੇ, ਬਹੁਤ ਸਾਰੇ ਸਾਡਾ ਬਿਜ਼ਨਸ ਵੱਧ ਜਾਏਗਾ, ਉਹ ਇਹ ਕੰਮ ਕਰਾਂਗੇ ਲੋਕ ਸਾਨੂੰ ਜਾਣਨਗੇ, ਤੁਸੀਂ ਗਲਤ ਕੰਮ ਕਰਕੇ, ਤੁਸੀਂ ਪਰਮੇਸ਼ਵਰ ਨੂੰ ਨਾ ਖੁਸ਼ ਕਰਕੇ ਅੱਗੇ ਕਦੀ ਨਹੀਂ ਵੱਧ ਸਕਦੇ। ਪਰਮੇਸ਼ਵਰ ਕਦੀ ਤੁਹਾਨੂੰ ਨਹੀਂ ਵਧਾਏਗਾ। ਤੁਹਾਨੂੰ ਲੱਗਦਾ ਹੋਊਗਾ ਕਿ ਪਰਮੇਸ਼ਵਰ ਤੁਹਾਡੇ ਨਾਲ ਹੈ, ਤੁਹਾਨੂੰ ਲੱਗਦਾ ਹੋਊਗਾ ਕਿ ਅਸੀਂ ਪ੍ਰੋਸਪਰ ਹੋ ਰਹੇ ਹਾਂ, ਸਾਡੇ ਤੋਂ ਪੈਸਾ ਆ ਰਿਹਾ, ਸਾਡੀ ਸਾਡੀ ਪ੍ਰਮੋਸ਼ਨ ਹੋ ਰਹੀ ਆ, ਪਰ ਨਹੀਂ, ਇਹ ਸਭ ਪਰਮੇਸ਼ਰ ਵੱਲੋਂ ਨਹੀਂ ਹੈ। ਪਰਮੇਸ਼ਰ ਵੱਲੋਂ ਇਹੀ ਹੈ ਜਦੋਂ ਤੁਸੀਂ ਉਹਦੇ ਹੁਕਮਾਂ 'ਤੇ ਚੱਲਦੇ ਆ। ਪਰਮੇਸ਼ਰ ਵੱਲੋਂ ਇਹੀ ਹੈ ਜਦੋਂ ਤੁਸੀਂ ਤੌਬਾ ਕਰਦੇ ਆ। ਪਰਮੇਸ਼ਰ ਵੱਲੋਂ ਕੀ ਆ? ਬਾਈਬਲ 'ਚ ਲਿਖਿਆ ਉਹਦੀ ਤਿੰਨ ਤਿੰਨ ਬਾਬ ਦੀ ਉੱਨੀ ਆਇਤ ਵਿੱਚ, ਰਸੂਲਾਂ ਦੀ ਕਿਤਾਬ ਤੇ ਲਿਖਿਆ, ਇਸ ਲਈ ਤੌਬਾ ਕਰੋ, ਮੁੜੋ ਕਿ ਤੁਹਾਡੇ ਪਾਪ ਮਿਟਾਏ ਜਾਣ, ਤਾਂ ਜੋ ਪ੍ਰਭੂ ਦੇ ਹਜ਼ੂਰੋਂ ਸੁੱਖ ਦੇ ਦਿਨ। ਸੁੱਖ ਦੇ ਦਿਨ ਸਿਰਫ ਪਰਮੇਸ਼ਰ ਵੱਲੋਂ ਆ ਸਕਦੇ। ਹਾਲੇਲੂਇਆ। ਪਰਮੇਸ਼ਰ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਬਲੈਸ ਕਰੇ, ਆਸ਼ੀਸ਼ ਕਰੇ ਔਰ ਸਭ ਨੂੰ ਜੈ ਮਸੀਹ ਦੀ।